ਲੋਕਾਂ ਨੇ ਵੀ ਬਹੁਤ ਸਾਥ ਦਿੱਤਾ ਕਿਸਾਨਾਂ ਦਾ। ਪੰਜਾਬ ਬੰਦ ਦੀ ਕਾਲ ਸੀਗੀ, ਪੰਜਾਬ ਬੰਦ ਦਾ ਬਹੁਤ ਸਾਥ ਦਿੱਤਾ ਲੋਕਾਂ ਨੇ। ਕੋਈ ਚੀਜ਼ਾਂ ਨਹੀਂ ਕੱਢੀਆਂ ਗਈਆਂ ਬਾਹਰ, ਕੋਈ ਜਿੱਦਿਆ ਨਹੀਂ ਗਾ ਕੋਈ, ਕਿਉਂਕਿ ਐਂਬੂਲੈਂਸਾਂ ਲੰਘੀ ਜਾਂਦੀਆਂ ਸੀ, ਐਂਬੂਲੈਂਸਾਂ ਨੂੰ ਕੋਈ ਰੋਕ ਨਹੀਂ ਸੀ। ਜਾਂ ਕੋਈ ਹੋਰ ਪ੍ਰੋਗਰਾਮ ਆ, ਜਿਵੇਂ ਵਿਆਹ ਹੋਇਆ, ਉਹਨੂੰ ਵੀ ਕੋਈ ਰੋਕ ਟੋਕ ਨਹੀਂ ਸੀਗੀ। ਦੇਖੋ ਜੀ, ਗੁਰੂ ਕਾ ਲੰਗਰ ਵੀ ਚੱਲੀ ਗਿਆ, ਕਿਉਂਕਿ ਇੱਕ ਗੱਲ ਤਾਂ ਹੈਗੀ ਆ ਜੀ ਵੀ ਜਦੋਂ ਐਂਬੂਲੈਂਸ ਆ ਜਾਂਦੀ ਆ, ਉਦੋਂ ਲੰਘਾਉਂਦੇ ਆ ਮੂਹਰੇ ਹੋ ਕੇ ਵੀ ਐਂ ਦੀ ਲੰਘ ਜਾਓ ਜੀ, ਆਹ ਦੇਖੋ ਐਂਬੂਲੈਂਸ ਆ ਗਈ, ਉਹਨੂੰ ਲੰਘਾਉਂਦੇ ਆ ਵੀ ਇੱਧਰ ਦੀ ਲੰਘ ਜਾਓ। ਆਹ ਦੇਖੋ ਜੀ, ਇਹ ਫਤਿਹਗੜ੍ਹ ਸਾਹਿਬ ਤੋਂ ਟਰਾਲੀ ਆਈ ਸੀਗੀ ਅਤੇ ਇਹਨਾਂ ਨੇ ਇਹ ਬੈਠੇ ਵੀ ਧਰਨੇ 'ਚ ਅਤੇ ਪ੍ਰਸ਼ਾਦਾ ਵੀ ਛਕਿਆ। ਪ੍ਰਸ਼ਾਦਾ ਚੱਲੀ ਜਾਂਦਾ ਵਾ ਧਰਨਿਆਂ 'ਚ, ਕਿਉਂਕਿ ਕਿਸਾਨ ਹੀ ਅੰਨ ਪੈਦਾ ਕਰਦਾ ਵਾ, ਉਹਨੂੰ ਹੀ ਸਰਕਾਰਾਂ ਤੰਗ ਕਰਨ ਲੱਗੀਆਂ ਹੋਈਆਂ ਜੀ। ਆਹ ਦੇਖੋ ਜੀ, ਬਾਈ ਜੀ ਹੁਣਾਂ ਨੇ ਚਾਹ, ਗਰਮ ਚਾਹ ਅਤੇ ਇਹਨਾਂ ਨੇ ਬਣਾਈ ਅਤੇ ਸਾਰੇ ਕਿਸਾਨਾਂ ਨੂੰ ਪਿਆਈ। ਜਿਹੜੇ ਆਉਂਦੇ ਜਾਂਦੇ ਹੋਰ ਵੀ ਬੰਦੇ ਸੀਗੇ, ਉਹਨਾਂ ਨੂੰ ਵੀ ਪਿਆਈ। ਵੈਸੇ ਤਾਂ ਕੋਈ ਬਾਹਲਾ ਨਹੀਂ ਕੋਈ ਆਇਆ ਜਾਇਆ ਗਾ। ਆਪਾਂ ਨੂੰ ਜ਼ਰੂਰ ਰਲ ਕੇ ਚੱਲਣਾ ਚਾਹੀਦਾ ਵਾ, ਖਨੌਰੀ ਬਾਰਡਰ 'ਤੇ ਵੀ ਪਹੁੰਚਣਾ ਚਾਹੀਦਾ ਵਾ। ਡੱਲੇਵਾਲ ਸਾਹਿਬ ਦੇਖੋ ਮਰਨ ਵਰਤ 'ਤੇ ਬੈਠੇ ਆ, ਕੋਈ ਇੱਕ ਦਿਨ ਨਹੀਂ ਕੋਈ ਭੁੱਖ ਕੱਟ ਸਕਦਾ ਗਾ। ਦੇਖੋ, ਲੋਕਾਂ ਦੀ ਖਾਤਰ ਹੀ ਆ। ਦੇਖੋ ਜੀ, ਅਤੇ ਇਹੀ ਰੋਡ ਹੁੰਦਾ ਸੀਗਾ ਜਿਹੜਾ ਮੰਨ ਲਓ ਵੀ ਇੱਕ ਮਿੰਟ ਵੀ ਐਂ ਨਹੀਂ ਸੀਗਾ ਵੀ ਗੱਡੀ ਰੁਕ ਜੂ ਕੋਈ। ਆਹ ਬਾਈ ਜੀ ਹੁਣੀ ਪ੍ਰਸ਼ਾਦਾ ਲੈ ਕੇ ਆਏ ਸੀਗੇ। ਗੁਰੂ ਕਾ ਲੰਗਰ ਵੀ ਚੱਲੀ ਜਾਂਦਾ।
ਅਲੱਗ-ਅਲੱਗ ਪਿੰਡਾਂ ਤੋਂ ਆਪਾਂ ਸਾਰੇ ਹੀ ਅੱਜ ਦੇ ਇਸ ਪ੍ਰਚਾਰ ਤੋਂ ਕੁਛ ਨਾ ਕੁਛ ਪੱਲੇ ਬੰਨ੍ਹ ਕੇ ਲੈ ਕੇ ਜਾਈਏ ਤੇ ਉਹਨੂੰ ਅੱਗੇ ਵਰਤਾਈਏ, ਕਿਉਂਕਿ ਜਿਹੜਾ ਕੁਛ ਸਿੱਖਿਆ ਹੁੰਦਾ ਹੈ, ਉਹਨੂੰ ਜਿੰਨਾ ਤੁਸੀਂ ਵੰਡ ਦਿਓਗੇ, ਉਨਾ ਹੀ ਵਧੂ ਫੁੱਲੂਗਾ। ਇਹ ਚੀਜ਼ ਤੁਹਾਡੇ ਕੋਲੋਂ ਮੁੱਕਦੀ ਨਹੀਂ ਹੁੰਦੀ, ਇਹ ਵੰਡਣ ਨਾਲ ਵੱਧਦੀ ਹੁੰਦੀ ਹੈ। ਸੋ ਇਸ ਕਰਕੇ ਇਹਦੇ ਤੇ ਆਪਣੇ ਨਿੱਜੀ ਕੰਮਾਂ ਤੋਂ ਉੱਪਰ ਉੱਠ ਕੇ ਜੇ ਪਹਿਰਾ ਦਿਓਗੇ ਸਾਰੇ, ਤਾਂ ਹੀ ਕਾਮਯਾਬੀ ਹੋਊਗੀ। ਨਹੀਂ ਤਾਂ ਫਿਰ ਜਿਹੜੇ ਮੂਹਰੇ ਲੜਨ ਵਾਲੇ ਥੋੜ੍ਹੇ ਹੁੰਦੇ ਆ, ਉਹ ਲੜਦੇ ਤਾਂ ਰਹਿੰਦੇ ਕਿਉਂਕਿ ਸੋਚ ਬਣੀ ਹੁੰਦੀ ਹੈ, ਫਿਰ ਕਾਮਯਾਬੀ ਜਿਹੜੀ ਆ ਦੂਰ ਰਹਿੰਦੀ ਹੈ। ਤੇ ਜੇ ਕਾਮਯਾਬੀ ਨੂੰ ਪੈਰਾਂ 'ਚ ਲਿਆਉਣਾ ਤਾਂ ਸਾਰੇ ਇਕੱਠੇ ਹੋ ਕੇ ਹੰਭਲਾ ਮਾਰੀਏ। ਜਿਹੜੀਆਂ ਆਉਣ ਵਾਲੇ ਦਿਨ ਆ ਆਪਣੇ, ਸਾਡੇ ਉੱਥੇ ਆ ਦੋਨਾਂ ਫੋਰਮਾਂ ਦੇ ਆਗੂ ਸ਼ੰਭੂ ਤੇ ਵੀ ਤੇ ਖਨੌਰੀ ਤੇ ਵੀ।
ਉਹ ਫਿਰ ਆਪਦੀ ਮਨਮਰਜ਼ੀ ਦੇ ਫੈਸਲੇ ਕਰਦੇ ਆ। ਛੋਟੇ ਜਿਹੇ ਧਰਨੇ ਤੇ ਵੀ ਕਿਤੇ ਲੱਗਿਆ, ਉਹਦੇ ਤੇ ਪਰਚਾ ਪਾ ਕੇ ਜਦੋਂ ਕੋਈ ਨਹੀਂ ਬੰਦਾ ਜਾਂਦਾ, ਉਹਨੂੰ ਫਿਰ ਪੀਓ ਕਰ ਦਿੰਦੇ ਆ ਵੀ ਇਹ ਤਾਂ ਭਗੌੜਾ ਹੈ, ਵੀ ਨਾ ਉਹ ਬਾਹਰ ਜਾ ਸਕੇ, ਨਾ ਉਹ ਇੱਥੇ ਕੋਈ ਵਿਚਰ ਸਕੇ, ਵੀ ਉਹਨੂੰ ਕੰਡਮ ਕਰ ਦਿਓ। ਪਰ ਜੇ ਵਿਚਰਦੇ ਵੀ ਆ ਸਾਰੇ ਲੋਕ, ਤਾਂ ਉਹ ਜਥੇਬੰਦੀ ਦੇ ਸਿਰ ਤੇ, ਕਿਉਂਕਿ ਮਗਰ ਪਾਵਰ ਖੜੀ ਆ ਤਾਂ ਵਿਚਰਦੇ ਆ। ਜਿੰਨੇ ਤੁਸੀਂ ਵੱਧ ਜੁੜ ਜਾਓਗੇ, ਉਨੀ ਪਾਵਰ ਵੱਧ ਬਣ ਜਾਊਗੀ।